ਪਟਿਆਲਾ ਦੇ ਦਰਸ਼ਨ ਨਗਰ ਚੋਂ ਬਰਾਮਦ ਕੀਤੇ ਗਏ ਬੰਬਾਂ ਨੂੰ ਪੁਲਿਸ ਨੇ ਅੱਜ ਕੀਤਾ ਡਿਫਿਊਜ਼। ਦੌਲਤਪੁਰ ਪਿੰਡ ਕੋਲ ਬੰਬਾਂ ਨੂੰ ਕੀਤਾ ਗਿਆ ਨਕਾਰਾ। ਦੋ ਖਤਰਨਾਕ ਬੰਬਾਂ ਨੂੰ ਜ਼ਮੀਨ ਦੇ ਹੇਠਾਂ ਦੱਬ ਕੇ ਕੀਤਾ ਗਿਆ ਬਲਾਸਟ। ਕੱਲ ਦਰਸ਼ਨ ਨਗਰ ਦੀਆਂ ਦੋ ਕੋਠੀਆਂ ਦੇ ਵਿੱਚੋਂ ਪੁਲਿਸ ਨੇ ਛਾਪੇਮਾਰੀ ਤੋਂ ਬਾਅਦ ਬਰਾਮਦ ਕੀਤਾ ਸੀ ਅਸਲਾ ਅਤੇ ਦੇਸੀ ਬੰਬ। ਪੁਲਿਸ ਮੁਤਾਬਕ ਪਿਓ ਪੁੱਤ ਤਿਆਰ ਕਰਦੇ ਸੀ ਧਮਾਕਾ ਖੇਜ਼।
ਰਿਕਵਰੀ ਦੇ ਅਕੋਰਡਿੰਗਲੀ ਅਸੀਂ ਜਿਹੜੀ ਹੈਗੀ ਸਾਡੀ ਕੀਤੇ ਆ, ਬਟ ਉਹ ਕੁਝ ਮੈਟਰ ਸਾਡਾ ਅੰਡਰ ਇਨਵੈਸਟੀਗੇਸ਼ਨ ਹੈਗਾ, ਇਸ ਕਰਕੇ ਅਸੀਂ ਕੁਝ ਰਿਵੀਲ ਨਹੀਂ ਕੀਤਾ।
ਪੁਲਿਸ ਦੇ ਡਰੋਂ ਰਜਤਵੀਰ ਨੇ ਗੋਲੀ ਮਾਰ ਕੇ ਕਰ ਲਈ ਸੀ ਖੁਦਕੁਸ਼ੀ। ਗ੍ਰਿਫਤਾਰ ਕੀਤੇ ਗਏ ਰਜਤਵੀਰ ਦੇ ਪਿਤਾ ਹਰਪ੍ਰੀਤ ਸਿੰਘ ਨੂੰ ਮੀਡੀਆ ਦੀਆਂ ਨਜ਼ਰਾਂ ਤੋਂ ਬਚਾ ਕੇ ਅਦਾਲਤ ਵਿੱਚ ਕੀਤਾ ਗਿਆ ਪੇਸ਼। ਮਿਲਿਆ 5 ਦਿਨਾਂ ਦਾ ਪੁਲਿਸ ਰਿਮਾਂਡ। ਪੁਲਿਸ ਇਸ ਮਾਮਲੇ 'ਚ ਬਹੁਤਾ ਕੁਝ ਬੋਲਣ ਤੋਂ ਬਚ ਰਹੀ ਹੈ। ਆਪਰੇਸ਼ਨ ਬਲੂ ਸਟਾਰ ਦੀ 33ਵੀਂ ਬਰਸੀ ਤੋਂ ਪਹਿਲਾਂ ਸੁਰੱਖਿਆ ਏਜੰਸੀਆਂ ਚੌਕਸ। ਅੰਮ੍ਰਿਤਸਰ ਦੇ ਵਿੱਚ ਵਧਾਈ ਗਈ ਸੁਰੱਖਿਆ। ਪੁਲਿਸ ਸਮੇਤ ਤੈਨਾਤ ਕੀਤੀਆਂ ਗਈਆਂ ਪੈਰਾ ਮਿਲਟਰੀ ਫੋਰਸ ਦੀਆਂ 7 ਕੰਪਨੀਆਂ। ਸ਼ਹਿਰ ਦੇ ਹਰ ਚੌਂਕ ਚੁਰਾਹੇ ਤੇ ਰੱਖੀ ਜਾ ਰਹੀ ਹੈ ਨਜ਼ਰ। ਹਰ ਆਉਣ ਜਾਣ ਵਾਲੇ ਸ਼ਖਸ ਅਤੇ ਗੱਡੀਆਂ ਦੀ ਕੀਤੀ ਜਾ ਰਹੀ ਚੈਕਿੰਗ। 6 ਜੂਨ ਨੂੰ ਗਰਮ ਖਿਆਲੀ ਜਥੇਬੰਦੀਆਂ ਨੇ ਦਿੱਤਾ ਇਹ ਬੰਦ ਦਾ ਸੱਦਾ। ਏਜੰਸੀਆਂ ਤੋਂ ਲਗਾਤਾਰ ਮਿਲ ਰਹੇ ਇਨਪੁਟ ਤੋਂ ਬਾਅਦ ਪਠਾਨਕੋਟ ਦੇ ਵਿੱਚ ਵੀ ਸੁਰੱਖਿਆ ਸਖਤ। ਪੰਜਾਬ ਪੁਲਿਸ ਤੇ BSF ਦੀਆਂ ਬਟਾਲੀਅਨਾਂ ਕੀਤੀਆਂ ਗਈਆਂ ਨੇ ਤੈਨਾਤ।
ਜਿੰਨੇ ਵੀ ਮੇਨ ਕ੍ਰਾਸਿੰਗ ਹੈ, ਉਹਨਾਂ ਸਾਰਿਆਂ ਦੇ ਉੱਤੇ ਅਸੀਂ 24 ਆਵਰਸ ਨਾਕਾ ਲਗਾਏ ਹੋਏ ਨੇ। ਨਾਲ ਇੱਥੇ ਸਾਡੇ ਨਾਲ ਜਿਹੜੀ ਆਰਮੀ ਤੇ ਪੰਜਾਬ ਪੁਲਿਸ ਦੋਨਾਂ ਨੇ ਰਲ ਕੇ ਕੁਝ ਪੁਆਇੰਟਾਂ ਨੂੰ ਕਵਰ ਕੀਤਾ ਹੋਇਆ ਹੈ ਤੇ ਇਹ ਸਾਰੀ ਸੈਕੰਡ ਲਾਈਨ ਆਫ ਡਿਫੈਂਸ ਨੂੰ ਇਸ ਲਈ ਸਟਰੋਂਗ ਕੀਤਾ ਕਿ ਕਿਸੇ ਨਾ ਕਿਸੇ ਪ੍ਰਕਾਰ ਨਾਲ ਕਿਸੇ ਵੀ ਪ੍ਰਕਾਰ ਦੀ ਕੋਈ ਜਿਹੜੀ ਸੁਰੱਖਿਆ ਦੀ ਕਮੀ ਨਾ ਰਹਿ ਜਾਵੇ।
ਕੈਬਨਿਟ ਮੰਤਰੀ ਰਾਣਾ ਗੁਰਜੀਤ ਸਿੰਘ ਦੇ ਪਿੱਛੇ ਹੱਥ ਧੋ ਕੇ ਪਈ ਆਮ ਆਦਮੀ ਪਾਰਟੀ। ਰਾਜਪਾਲ VP Badnore ਨੂੰ ਸੌਂਪਿਆ ਮੰਗ ਪੱਤਰ। ਰਾਣਾ ਗੁਰਜੀਤ ਦੇ ਕਥਿਤ ਮੁਲਾਜ਼ਮਾਂ ਵੱਲੋਂ ਰੇਤੇ ਦੀਆਂ ਖੱਡਾਂ ਖਰੀਦੇ ਜਾਣ ਦੀ ਜਾਂਚ ਸਿਟਿੰਗ ਜੱਜ ਤੋਂ ਕਰਵਾਏ ਜਾਣ ਦੀ ਕੀਤੀ ਮੰਗ। ਕੈਪਟਨ ਵੱਲੋਂ ਬਣਾਏ ਗਏ retire justice JS Narang commission ਨੂੰ ਦੱਸਿਆ ਵਿਖਾਵਾ। ਸਾਂਸਦ ਭਗਵੰਤ ਮਾਨ ਬਜਟ ਸੈਸ਼ਨ ਦੇ ਦੌਰਾਨ ਪਾਰਲੀਮੈਂਟ ਦੇ ਵਿੱਚ ਚੁੱਕਣਗੇ ਮੁੱਦਾ। ਕਿਹਾ, ਕੈਪਟਨ ਸਰਕਾਰ ਦੇ ਖਿਲਾਫ ਸੜਕਾਂ ਦੇ ਉੱਤੇ ਵੀ ਉਤਰੇਗੀ ਆਮ ਆਦਮੀ ਪਾਰਟੀ।
ਜਿਹੜਾ 13 ਕਰੋੜ ਸਮਥਿੰਗ ਉਹਨੇ ਜਮ੍ਹਾਂ ਕਰਾਇਆ ਅਮਿਤ ਬਹਾਦਰ ਨੇ, ਉਹ ਕਿੱਥੋਂ ਆਇਆ, ਸੋਰਸਸ ਕੀ ਸੀਗੇ? ਤੇ ਮੋਰਓਵਰ ਜਿਹੜਾ ਜਸਟਿਸ ਨਾਰੰਗ ਦੀ ਮੈਂਬਰੀ ਚ ਜਿਹੜਾ ਇੱਕ ਕਮਿਸ਼ਨ ਬਿਠਾਇਆ, ਉਹਦਾ ਜਿਹੜਾ ਦਾਇਰਾ ਹੈ ਜਾਂਚ ਕਰਨ ਦਾ, ਉਹ ਬਿਲਕੁਲ ਸੀਮਤ ਕਰ ਦਿੱਤਾ ਗਿਆ। ਉਹ ਇਹ ਨਹੀਂ ਪੁੱਛ ਸਕਦਾ ਜਿਹੜਾ ਕਮਿਸ਼ਨ ਹੈ ਕਿ ਪੈਸਾ ਕਿੱਥੋਂ ਆਇਆ। ਉਹ ਕਹਿੰਦੇ ਮਨੀ ਬਾਰੇ ਕੋਈ ਤੂੰ ਇਨਕੁਆਇਰੀ ਨਹੀਂ ਕਰਨੀ, ਸਿਰਫ ਇਹ ਪੁੱਛੂਗਾ ਕਿ ਕੀ ਮੰਤਰੀ ਨੇ ਈ ਆਕਸ਼ਨ ਨੂੰ ਇਨਫਲੂਐਂਸ ਤਾਂ ਨਹੀਂ ਕੀਤਾ ਸੀ? ਉਹ ਕਹੂਗਾ ਮੈਂ ਨਹੀਂ ਕੀਤਾ। ਉਹ ਇਹ ਪੁੱਛੂਗਾ ਕਿ ਕੀ ਮੰਤਰੀ ਨੇ ਕੋਈ ਆਪਦੇ ਲਈ ਫਾਇਦਾ ਤਾਂ ਨਹੀਂ ਲਿਆ, ਉਹਦਾ ਨਾਂ ਹੀ ਨਹੀਂ ਹੈਗਾ, ਇਹ ਤਾਂ ਬੇਨਾਮੀ ਪ੍ਰਾਪਰਟੀ ਹੈ। ਇਸ ਸਿਲਸਿਲੇ 'ਚ ਕਲੀਅਰ ਉਹੀ ਹੈ ਕਿ ਕਲੀਨ ਚਿੱਟ ਦੇਣ ਦੀ ਤਿਆਰੀ ਹੈ।
EVM hacking ਦੇ ਚੈਲੰਜ ਦਾ ਕਾਊਂਟਡਾਊਨ ਹੋਇਆ ਸ਼ੁਰੂ। ਕੁਝ ਘੰਟਿਆਂ ਬਾਅਦ ਦਿੱਲੀ ਵਿੱਚ ਸਿਆਸੀ ਪਾਰਟੀਆਂ ਮਸ਼ੀਨ ਹੈਕ ਕਰਨ ਦੀ ਚੁਣੌਤੀ ਵਿੱਚ ਲੈਣਗੀਆਂ ਹਿੱਸਾ। ਚੋਣ ਕਮਿਸ਼ਨ ਨੇ ਪਟਿਆਲਾ, ਬਠਿੰਡਾ, ਗਾਜ਼ੀਆਬਾਦ, ਨੋਇਡਾ ਅਤੇ ਦੇਹਰਾਦੂਨ ਤੋਂ ਮੰਗਵਾਈਆਂ 14 ਇਲੈਕਟ੍ਰੋਨਿਕ VOTING ਮਸ਼ੀਨਾਂ। ਚੋਣ ਕਮਿਸ਼ਨ ਦੀ ਚੁਣੌਤੀ ਸਵੇਰੇ 10 ਵਜੇ ਤੋਂ ਸ਼ੁਰੂ ਹੋ ਕੇ ਦੁਪਹਿਰ 2 ਵਜੇ ਹੋਵੇਗੀ ਖਤਮ। NCP ਅਤੇ CPM ਲੈਣਗੇ ਹਿੱਸਾ। ਚੋਣ ਪ੍ਰਕਿਰਿਆ 'ਚ ਮਸ਼ੀਨਾਂ ਦੇ ਵਿੱਚ ਗੜਬੜੀ ਦਾ ਸਭ ਤੋਂ ਜ਼ਿਆਦਾ ਇਲਜ਼ਾਮ ਲਾਉਣ ਵਾਲੀ ਆਮ ਆਦਮੀ ਪਾਰਟੀ ਵੀ ਇਸੇ ਦਿਨ ਵੱਖਰੇ ਤੌਰ ਤੋਂ ਹੈਕ ਕਰਕੇ ਵਿਖਾਵੇਗੀ EVM ਮਸ਼ੀਨਾਂ।
ਚੈਂਪੀਅਨਸ ਟਰਾਫੀ ਦੇ ਵਿੱਚ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਦੇ ਵਿਚਾਲੇ ਮੁਕਾਬਲਾ। ਮੀਂਹ ਦੇ ਕਾਰਨ ਦੇਰੀ ਨਾਲ ਸ਼ੁਰੂ ਹੋਏ ਮੈਚ ਨੂੰ 50 ਤੋਂ ਘਟਾ ਕੇ 46 ਓਵਰਾਂ ਦਾ ਕੀਤਾ ਗਿਆ। ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰ ਰਿਹਾ ਹੈ ਨਿਊਜ਼ੀਲੈਂਡ। ਬੀਤੀ ਕੱਲ ਹੋਏ ਪਹਿਲੇ ਮੁਕਾਬਲੇ ਦੇ ਵਿੱਚ ਇੰਗਲੈਂਡ ਨੇ ਬੰਗਲਾਦੇਸ਼ ਨੂੰ 8 ਵਿਕਟਾਂ ਦੇ ਨਾਲ ਦਿੱਤੀ ਸੀ ਮਾਤ। ਕੱਲ 3 ਜੂਨ ਨੂੰ ਸ਼੍ਰੀਲੰਕਾ ਤੇ ਦੱਖਣੀ ਅਫਰੀਕਾ ਹੋਣਗੇ ਆਮੋ ਸਾਹਮਣੇ।